ਫਗਵਾੜਾ 'ਚ ਇੱਕੀ ਦਸੰਬਰ ਨੂੰ ਹੋਣ ਜਾ ਰਹੀ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਲੈ ਕੇ ਆਖਰੀ ਦਿਨ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜੋਰਾਂ-ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਗਿਆ, ਉੱਥੇ ਹੀ ਵਾਰਡ ਨੰਬਰ ਛਿਆਲੀ ਤੋਂ ਆਪ ਪਾਰਟੀ ਦੇ ਉਮੀਦਵਾਰ ਗੁਰਦੀਪ ਦੀਪੇ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਆਖਰੀ ਦਿਨ ਇੱਕ ਵੱਡਾ ਚੋਣ ਜਲਸਾ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਸੀਨੀਅਰ ਆਪ ਨੇਤਾ ਹਰਜੀ ਮਾਨ ਅਤੇ ਦਲਜੀਤ ਰਾਜੂ ਤੋਂ ਇਲਾਵਾ ਹੋਰ ਲੀਡਰਸ਼ਿਪ ਵੀ ਮੌਜੂਦ ਸੀ। ਇਹ ਚੋਣ ਜਲਸਾ ਦੇਖਦੇ ਦੇਖਦੇ ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਗੁਰਦੀਪ ਦੀਪਾ ਦੇ ਹੱਕ ਵਿੱਚ ਵੋਟਾਂ ਦੀ ਅਪੀਲ ਕੀਤੀ, ਉੱਥੇ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਰਜੀ ਮਾਨ ਨੇ ਕਿਹਾ ਕਿ ਗੁਰਦੀਪ ਦੀਪੇ ਦੇ ਹੱਕ ਵਿੱਚ ਹੋਇਆ ਇਕੱਠ ਇਹ ਗਵਾਹੀ ਭਰਦਾ ਹੈ ਕਿ ਗੁਰਦੀਪ ਦੀਪੇ ਦੀ ਜਿੱਤ ਯਕੀਨੀ ਹੈ। ਉਹਨਾਂ ਸਮੂਹ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇੱਕੀ ਦਸੰਬਰ ਦਿਨ ਸ਼ਨੀਵਾਰ ਨੂੰ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਗੁਰਦੀਪ ਦੀਪੇ ਨੂੰ ਵੱਡੇ ਮਾਰਜਨ ਨਾਲ ਜਿਤਾਉਣ। ਇਸ ਦੌਰਾਨ ਵਾਰਡ ਵਾਸੀਆਂ ਨੇ ਵੀ ਗੁਰਦੀਪ ਦੀਪੇ ਦੀ ਜਿੱਤ ਨੂੰ ਹਕੀਕਤ ਵਿੱਚ ਬਦਲਣ ਦਾ ਭਰੋਸਾ ਦਿੱਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਪਾ ਇਸ ਮੌਕੇ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਅਤੇ ਵਾਰਡ ਵਾਸੀ ਮੌਜੂਦ ਸਨ।
ਮੈਂ ਵਾਰਡ ਨੰਬਰ ਛਿਆਲੀ ਤੋਂ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਿਹਾ। ਅੱਜ ਤੋਂ ਦਸ ਸਾਲ ਪਹਿਲਾਂ ਵੀ ਤੁਹਾਡੀ ਕਚਹਿਰੀ 'ਚ ਆਏ ਸੀ, ਤੁਸੀਂ ਬਹੁਤ ਵੱਡਾ ਮਾਣ ਦਿੱਤਾ ਸੀ। ਅੱਜ ਸਾਰੇ ਸ਼ਹਿਰ ਦੇ ਦੂਜੀਆਂ ਪਾਰਟੀਆਂ ਦੇ ਲੀਡਰ ਮੈਨੂੰ ਹਰਾਉਣ ਲਈ ਗਲੀ ਗਲੀ ਘੁੰਮ ਰਹੇ ਨੇ। ਇੱਕ ਮੈਡਮ ਜੀ ਜਿਹੜੇ ਆਪਣੇ ਘਰੋਂ ਵੀ ਹਾਰ ਕੇ ਚੱਬੇਵਾਲ ਜੀ ਤੋਂ ਗਏ, ਫਗਵਾੜੇ ਤੋਂ ਵੀ ਹਾਰ ਗਏ ਤੇ ਬਾਕੀ ਜਗ੍ਹਾ ਤੋਂ ਵੀ ਹਾਰ ਗਏ, ਉਹ ਕੱਲੀ ਕੱਲੀ ਗਲੀ ਦੇ ਵਿੱਚ ਘੁੰਮ ਰਹੇ ਨੇ ਔਰ ਮੇਰੇ ਯਾਰਾਂ ਦੋਸਤਾਂ ਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਸਾਡੀ ਇੱਜ਼ਤ ਦਾ ਸਵਾਲ ਆ, ਦੀਪੇ ਨੂੰ ਹਰ ਹਰਾ ਦਿਓ, ਉੱਥੇ ਜਾਓ ਨਾ, ਉਹਨੂੰ ਵੋਟ ਨਾ ਪਾਓ। ਕੱਲੀ ਕੱਲੀ ਗਲੀ ਮੇਰੀ ਨੀਵੀਂ ਕਰਤੀ। ਡਾਕਟਰ ਸਾਹਿਬ, ਮੈਨੂੰ ਹੁਣ ਪੈਸੇ ਚਾਹੀਦੇ ਤੁਹਾਡੇ ਕੋਲੋਂ ਕਿ ਸੋਮ ਪ੍ਰਕਾਸ਼ ਤੇ ਉਹਦੀ ਘਰ ਵਾਲੀ ਨੇ ਮੇਰੀਆਂ ਗਲੀਆਂ ਨੀਵੀਆਂ ਕਰਤੀਆਂ ਘੁੰਮ ਘੁੰਮ ਕੇ। ਹਾਂਜੀ, ਇਸ ਕਰਕੇ ਤੁਹਾਡੇ ਕੋਲ ਗ੍ਰਾਂਟ ਜ਼ਿਆਦਾ ਚਾਹੀਦੀ ਹੈ। ਔਰ ਮੈਂ ਸਭ ਤੋਂ ਵੱਡੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਮੈਨੂੰ ਇਹ ਕਹਿੰਦੇ ਕਿ ਮੈਂ ਦਲ ਬਦਲਿਆ। ਮੈਂ ਦਲ ਇਸ ਕਰਕੇ ਨਹੀਂ ਬਦਲਿਆ ਕਿ ਮੈਂ ਉਹਨਾਂ ਕੋਲੋਂ ਪੈਸੇ ਲੈ ਲਏ। ਮੈਂ ਦਲ ਇਸ ਕਰਕੇ ਨਹੀਂ ਬਦਲਿਆ ਕਿ ਮੈਂ ਉਹਨਾਂ ਦੇ ਕੋਲ ਕੋਈ ਚੇਅਰਮੈਨੀ ਲੈ ਲਈ, ਕੋਈ ਗੱਡੀ ਲੈ ਲਈ। ਮੈਂ ਸਿਰਫ ਤੇ ਸਿਰਫ ਦਲ ਇਸ ਕਰਕੇ ਬਦਲਿਆ ਕਿ ਮੈਨੂੰ ਲੋਕਾਂ ਨੇ ਇਸ ਕਰਕੇ ਚੁਣਿਆ ਸੀ ਕਿ ਤੂੰ ਸਾਡੇ ਕੰਮ ਕਰਾਈਂ। ਜਦੋਂ ਮੇਰੇ ਵਾਰਡ ਦੇ ਲੋਕਾਂ ਦੇ ਕੰਮ ਰੁਕ ਗਏ ਤਾਂ ਮੈਂ ਇਸ ਕਰਕੇ ਦਲ ਬਦਲਿਆ ਕਿ ਮੇਰੇ ਵਾਰਡ ਦੇ ਜਿਹੜੇ ਕੰਮ ਆ ਉਹ ਹੋਣ। ਕਿਸੇ ਨੇ ਕੋਈ ਕੰਮ ਨਹੀਂ ਦੇਖਣਾ ਮੇਰਾ, ਮੇਰੇ ਕੰਮ ਦੇਖਣੇ ਆ। ਮੈਨੂੰ ਜਿਹੜੀ ਵੋਟ ਤੁਸੀਂ ਪਾਈ ਸੀ ਉਹ ਮੇਰੇ ਕੰਮ ਨੂੰ ਪਾਈ ਸੀ। ਇਸ ਕਰਕੇ ਮੈਂ ਕੋਈ ਕਿਸੇ ਕੋਲੋਂ, ਅੱਜ ਇੰਨੇ ਲੋਕ ਇੱਥੇ ਬੈਠੇ ਆ, ਇੱਕ ਬੰਦਾ ਵੀ ਹੱਥ ਚੱਕ ਕੇ ਕਹਿ ਦੇਵੇ ਕਿ ਮੈਂ ਕਿਸੇ ਕੋਲੋਂ ਕਿਤੇ ਪੰਜੀ ਪੰਜੀ ਪੰਜ ਪੈਸੇ ਵੀ ਲਏ ਆ, ਮੈਂ ਹੁਣੇ ਇਲੈਕਸ਼ਨ ਲੜਨਾ ਛੱਡ ਦੂੰਗਾ। ਇਹ ਲੋਕ ਜਿਹੜੇ ਅੱਜ ਮੈਨੂੰ ਕਹਿੰਦੇ ਨੇ ਦਲ ਬਦਲਣਾ, ਸਾਹਮਣੇ ਬਦਲਿਆ, ਇਹਨਾਂ ਨੇ ਛੁਰਾ ਮਾਰਿਆ ਇਹਨਾਂ ਨੇ। ਮੈਂ ਉਹ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਇੱਕੀ ਤਰੀਕ ਨੂੰ ਮੈਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਇਓ।
ਭਾਰਦਵਾਜ ਜੀ ਬੋਲ ਰਹੇ ਜੀ, ਭਾਰਦਵਾਜ ਸਾਹਿਬ ਜੀ, ਇੱਕੀ ਤਰੀਕ ਜਿੱਤ ਤੁਹਾਡੀ ਦਾ ਐਲਾਨ ਹੋਣਾ ਬਾਕੀ ਹੈ, ਜਿੱਤ ਤੁਹਾਡੀ ਪੱਕੀ ਆ। ਇੱਕੀ ਤਰੀਕ ਨੂੰ ਐਲਾਨ ਹੋਣਾ ਬਾਕੀ ਆ, ਜਿੱਤ ਤੁਹਾਡੀ ਯਕੀਨੀ ਆ। ਇੱਕ ਗੱਲ ਹੋਰ ਮੈਂ ਕਰ ਦਿੰਦਾ, ਇਹ ਜਿਹੜਾ ਇਲੈਕਸ਼ਨ ਆ, ਇਹ ਇਲੈਕਸ਼ਨ ਇੱਕ ਐਮਐਲਏ ਲੜ ਰਿਹਾ, ਇੱਕ ਐਮਪੀ ਲੜ ਰਿਹਾ ਐਕਸ, ਇੱਕ ਕੇਂਦਰੀ ਮੰਤਰੀ ਐਕਸ ਲੜ ਰਿਹਾ, ਪਰ ਗੁਰਦੀਪ ਸਿੰਘ ਦੀਪੇ ਦਾ ਇਲੈਕਸ਼ਨ ਐਮਸੀ ਦਾ ਨਹੀਂ, ਐਮਐਲਏ ਦਾ ਲੜ ਰਿਹਾ। ਗੁਰਦੀਪ ਦੀਪਾ ਫਗਵਾੜੇ ਦਾ ਐਮਐਲਏ ਆ, ਜਿਹਦੇ ਲਈ ਏਡੇ ਵੱਡੇ ਵੱਡੇ ਲੀਡਰ ਚਾਰ ਚਾਰ ਦਸ ਦਸ ਗੇੜੇ ਮਾਰ ਕੇ ਗਏ ਆ, ਔਰ ਇੱਕੋ ਇੱਕ ਵਾਰਡ ਆ ਪੂਰੇ ਫਗਵਾੜੇ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਗੁਰਦੀਪ ਦੀਪਾ ਐਮਸੀ ਨਹੀਂ, ਐਮਐਲਏ ਆ, ਫਗਵਾੜੇ ਦਾ ਐਮਐਲਏ। ਔਰ ਤੁਸੀਂ ਵੋਟਾਂ ਪਾ ਕੇ ਐਮਸੀ ਬਣਾ ਦਿਓ, ਪਾਰਟੀ ਨੇ ਜੋ ਬਣਾਉਣਾ ਉਹ ਸਾਰਿਆਂ ਨੂੰ ਪਤਾ ਹੈ। ਤੁਸੀਂ ਐਮਸੀ ਬਣਾ ਦਿਓ, ਪਾਰਟੀ ਨੇ ਜੋ ਬਣਾਉਣਾ ਇਹਨੂੰ ਉਹ ਬਣਾ ਕੇ ਹਟਣਾ, ਜਿਹੜਾ ਮਰਜ਼ੀ ਜ਼ੋਰ ਲਾ ਲਵੇ।